ਕੱਲ੍ਹ ਦਾ ਸ਼ੋਰ ਮਚਾਇਆ ਹੋਇਆ ਕਿ ਕੇਂਦਰ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ। 1100 ਕਰੋੜ ਰੁਪਇਆ ਸਟੇਟ ਡਿਜ਼ਾਸਟਰ ਫੰਡ ਦਾ ਪੰਜਾਬ ਕੋਲ ਪਿਆ ਹੈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਮੈਂ ਪੁੱਛਣਾ ਚਾਹੁੰਦਾ ਪ੍ਰਦੇਸ਼ ਦੇ ਫਾਈਨੈਂਸ ਮਿਨਿਸਟਰ ਨੂੰ, ਮੈਂ ਪੁੱਛਣਾ ਚਾਹੁੰਦਾ ਇਹਦੀ ਮੰਤਰੀ ਔਰ ਸੰਤਰੀਆਂ ਨੂੰ ਔਰ ਐਮਐਲਏ ਨੂੰ, ਹੁਣ ਤੱਕ ਕੇਵਲ 71 ਕਰੋੜ ਰੁਪਇਆ, ਅੱਜ ਲਗਭਗ 15 ਦਿਨ ਹੋਣ ਲੱਗੇ ਨੇ, ਸਿਰਫ 71 ਕਰੋੜ ਰੁਪਇਆ ਸਟੇਟ ਡਿਜ਼ਾਸਟਰ ਫੰਡ ਚੋਂ ਇਹਨਾਂ ਨੇ ਰਿਲੀਜ਼ ਕੀਤਾ। 35, 35.5 ਕਰੋੜ ਇੱਕ, 35.5 ਕਰੋੜ ਇੱਕ। ਕਿਹਨੇ ਰੋਕਿਆ ਤੁਹਾਨੂੰ ਫੰਡ ਰਿਲੀਜ਼ ਕਰਨ ਤੋਂ? ਕਿਉਂ ਨਹੀਂ ਤੁਸੀਂ ਨੋਰਮਸ ਦੇ ਤਹਿਤ ਔਰ ਉਸ ਫੰਡ ਨੂੰ ਰਿਲੀਜ਼ ਕਰਦੇ? ਕਿ ਜਦੋਂ ਸਾਰਾ ਪੰਜਾਬ ਰੁੜ੍ਹ ਜਾਏਗਾ ਉਦੋਂ ਰਿਲੀਜ਼ ਕਰੋਗੇ? ਤੁਹਾਡੇ ਕੋਲ ਪਿਆ ਹੋਇਆ 1100 ਕਰੋੜ ਰੁਪਈਆ, ਹੁਣ ਤੱਕ ਕੇਵਲ 71 ਕਰੋੜ ਕਿਉਂ? ਔਰ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਕੇਂਦਰ ਨੇ ਹਜੇ ਤੱਕ ਪੈਸਾ ਰਿਲੀਜ਼ ਨਹੀਂ ਕੀਤਾ। ਕੇਂਦਰ ਦੀਆਂ ਟੀਮਾਂ ਪ੍ਰਦੇਸ਼ 'ਚ ਹੋ ਕੇ ਚਲੇ ਗਈਆਂ। ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ। ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ, ਚੀਫ ਸੈਕਟਰੀ ਨਾਲ ਮੀਟਿੰਗ ਕਰਦੀਆਂ ਪਈਆਂ ਨੇ। ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸੈਕਟਰੀ ਨਾਲ ਮੀਟਿੰਗ ਹੋ ਰਹੀ ਸੀ, ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਸਟੇਟ ਦਾ ਕੀ ਹਾਲ ਹੈ। ਸਟੇਟ ਦਾ ਚੀਫ ਸੈਕਟਰੀ ਮੀਟਿੰਗ ਕਰ ਰਿਹਾ ਦਿੱਲੀ ਦੀ ਟੀਮਾਂ ਨਾਲ ਤੇ ਮੰਤਰੀ ਕਹਿ ਰਹੇ ਨੇ ਕਿ ਕੇਂਦਰ ਨੇ ਤਾਂ ਅਜੇ ਤੱਕ ਸਾਰ ਨਹੀਂ ਦਿੱਤੀ। ਦੇਸ਼ ਦੇ ਕ੍ਰਿਸ਼ੀ ਮੰਤਰੀ ਹੋ ਕੇ ਗਏ, ਸਾਡੇ ਹੋਮ ਮਿਨਿਸਟਰ ਨੇ ਮੁੱਖ ਮੰਤਰੀ ਨਾਲ ਗੱਲ ਕੀਤੀ, ਪ੍ਰਧਾਨ ਮੰਤਰੀ ਜਿਵੇਂ ਫੋਰਨ ਤੋਂ ਆਏ, ਸਭ ਤੋਂ ਪਹਿਲਾ ਫੋਨ ਹਵਾਈ ਜਹਾਜ਼ ਤੋਂ ਉਤਰਦੇ ਭਗਵੰਤ ਮਾਨ ਜੀ ਨੂੰ ਕੀਤਾ ਕਿ ਪੰਜਾਬ ਦੇ ਸੰਕਟ ਦੀ ਘੜੀ 'ਚ ਕੇਂਦਰ ਸਰਕਾਰ ਤੁਹਾਡੇ ਨਾਲ ਖੜੀ ਹੈ, ਅਸੀਂ ਪੂਰੀ ਤਰ੍ਹਾਂ ਤੁਹਾਡੇ ਨਾਲ ਹੈਗੇ। ਔਰ ਉਸ ਦੇ ਬਾਅਦ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਕਰੋਗੇ? ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲਾਂ ਕਰਦੇ ਹੋਏ। ਇਹੀ ਨਹੀਂ ਹੈਗਾ, ਫਿਰ ਚੀਮਾ ਜੀ ਨੇ ਮਾਈਨਿੰਗ ਵਾਲੇ ਇਸ਼ੂ ਦੇ ਉੱਤੇ ਜਦ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹਨਾਂ ਨੇ ਗੱਲ ਕੀਤੀ। ਮੈਂ ਪੁੱਛਣਾ ਚਾਹਨਾ, ਕਿਆ ਉਹਨਾਂ ਨੇ ਗਲਤ ਕੀਤਾ? ਉਹਨਾਂ ਨੇ ਇਹ ਕਿਹਾ, ਸ਼ਿਵਰਾਜ ਜੀ ਦੀ ਸਟੇਟਮੈਂਟ ਹੈਗੀ ਆ ਕਿ ਜਦੋਂ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਸੀਗੀ, ਅਸੀਂ ਬੰਨਾਂ ਨੂੰ ਪੱਕਾ ਕੀਤਾ ਸੀਗਾ ਤਾਂ ਕਿ ਫਲੱਡਸ, ਜਦੋਂ ਪਾਣੀ ਆਉਂਦਾ, ਬਰਸਾਤਾਂ ਪਾਣੀ ਆਣਾ ਆਣਾ ਹਰ ਸਾਲ ਜੀ, ਜ਼ਿਆਦਾ ਬਰਸਾਤਾਂ ਹੋਣਗੀਆਂ, ਜ਼ਿਆਦਾ ਪਾਣੀ ਆਏਗਾ, ਤੇ ਫਲੱਡ ਉਹ ਪਾਣੀ ਜਿਹੜਾ ਹੈਗਾ ਹੈ, ਸਾਡੇ ਕਿਸਾਨ ਵੀਰਾਂ ਦੇ ਜਾਂ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਘਰਾਂ 'ਚ ਨਾ ਜਾਵੇ, ਖੇਤਾਂ 'ਚ ਨਾ ਜਾਵੇ, ਉਹਦੇ ਵਾਸਤੇ ਬੰਨ ਪੱਕੇ ਕੀਤੇ ਗਏ ਸੀ। ਉਹਨਾਂ ਨੇ ਕਿਹਾ ਕਿ ਇਲੀਗਲ ਮਾਈਨਿੰਗ ਜਿਹੜੀ ਹੁੰਦੀ ਹੈ, ਉਹਦੇ ਕਰਕੇ ਉਹ ਬੰਨ ਕਮਜ਼ੋਰ ਹੋ ਗਏ ਨੇ ਔਰ ਸਾਨੂੰ ਹੁਣ ਲੋੜ ਹੈ ਕਿ ਅਸੀਂ ਉਹ ਬੰਨਾਂ ਨੂੰ ਪੱਕਾ ਕਰੀਏ ਤਾਂ ਕਿ ਅੱਗੇ ਤੋਂ ਇਹੋ ਜਿਹੇ ਹਾਲਾਤ ਨਾ ਹੋਣ। ਇਹ 'ਚ ਕੋਈ ਗਲਤ ਗੱਲ ਕੀਤੀ ਉਹਨਾਂ ਨੇ? ਤੁਸੀਂ ਸਿਆਣੇ ਹੋ ਕਿ ਜਿਹੜੇ ਬੰਨ ਕਮਜ਼ੋਰ ਹੋ ਗਏ ਨੇ ਇਲੀਗਲ ਮਾਈਨਿੰਗ ਕਰਕੇ, ਸਾਨੂੰ ਉਹਨਾਂ ਬੰਨਾਂ ਨੂੰ ਪੱਕਾ ਕਰਨ ਦੀ ਲੋੜ ਹੈ ਤਾਂ ਕਿ ਅੱਗੇ ਤੋਂ ਇਹ ਹਾਲਾਤ ਪੈਦਾ ਨਾ ਹੋਣ। ਇਹ 'ਚ ਕੀ ਗਲਤ ਕਿਹਾ ਉਹਨਾਂ ਨੇ? ਮਿਰਚ ਲੜਦੀ ਹੈ।
ਪੂੰਛ ਤੇ ਪੈਰ ਰੱਖਿਆ ਗਿਆ ਕਿ ਇਲੀਗਲ ਮਾਈਨਿੰਗ ਦੇ ਠੇਕੇਦਾਰ ਕੌਣ ਨੇ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਜਦੋਂ ਵੀ ਪੱਕਾ ਬੰਨ ਬਣਿਆ ਹੋਇਆ, ਰਿਵਰ ਬੈੱਡ ਤੇ ਨੀਲੇ ਥੱਲੇ ਹੈ ਨਾ ਉੱਥੋਂ, ਜਦੋਂ ਤੁਸੀਂ ਪ੍ਰੋਕਲੇਨ ਮਸ਼ੀਨਾਂ ਉੱਥੋਂ ਲੈ ਕੇ ਜਾਓਗੇ, ਜੇਸੀਬੀਜ਼ ਲੈ ਕੇ ਜਾਓਗੇ, ਰੋਜ਼ ਟਿੱਪਰ ਉੱਥੋਂ ਥੱਲੇ ਜਾਣਗੇ ਰਿਵਰਸ ਦੇ ਵਿੱਚ, ਤੇ ਤੁਸੀਂ ਸਾਰੇ ਸਿਆਣੇ ਬੈਠੇ ਹੋ, ਕਿਆ ਉਹ ਰਿਵਰ ਬੈੱਡ ਰਹਿ ਜਾਏਗੀ? ਕਿਆ ਉਹ ਬੰਨ ਰਹਿ ਜਾਏਗਾ? ਰਸਤਾ ਬਣਾਓਗੇ ਨਾ ਉਹਨੂੰ? ਔਰ ਜਦੋਂ ਪ੍ਰੋਕਲੇਨ ਮਸ਼ੀਨਾਂ ਜਾਣਗੀਆਂ, ਟਿੱਪਰ ਜਾਣਗੇ, ਉਹਦੇ ਬਾਅਦ ਜੇਸੀਬੀ ਮਸ਼ੀਨਾਂ ਜਾਣਗੀਆਂ, ਤੇ ਉਹ ਮਿੱਟੀ ਥੱਲੇ ਬੈਠੇਗੀ, ਰਸਤਾ ਬਣੇਗਾ ਇੱਕ। ਉਹ ਸਾਰੇ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਥਾਂ ਤੇ ਚਲੇ ਜਾਓ, ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਵਾ ਇਲੀਗਲ ਮਾਈਨਿੰਗ ਹੋ ਰਹੀ ਹੈ। ਇਹ 'ਚ ਕੀ ਗਲਤ ਹੈ? ਨਾ ਤੁਸੀਂ ਇਹ ਕੰਮ ਕਰਦੇ, ਅੱਜ ਪੰਜਾਬ ਦੇ ਹਾਲਾਤ ਇਹ ਨਾ ਹੁੰਦੇ। ਫਿਰ ਦੂਸਰਾ ਇਸ਼ੂ ਉਹਨਾਂ ਨੇ ਉਠਾਇਆ ਕਿ 828 ਕਰੋੜ ਰੁਪਈਆ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਜਿਹੜਾ ਹੈਗਾ ਸਾਡੇ ਕੇਂਦਰ ਵੱਲ ਡਿਊ ਹੈ। ਉਹ ਨਲੈਕੋ, ਕੇਂਦਰ ਸਰਕਾਰ ਨੇ ਤੁਹਾਨੂੰ ਪੈਸਾ ਭੇਜਿਆ ਕਿ ਪਿੰਡਾਂ ਦੀਆਂ ਸੜਕਾਂ ਦੀਆਂ ਮੁਰੰਮਤਾਂ ਵਾਸਤੇ, ਪਿੰਡਾਂ ਦੇ ਜਿਹੜੇ ਸੜਕਾਂ ਜਾਂਦੀਆਂ ਉਹਨਾਂ ਦੇ ਪੁਲ ਬਣਾਉਣ ਵਾਸਤੇ, ਗ੍ਰਾਮੀਣ ਸੜਕਾਂ ਵਾਸਤੇ ਤੁਹਾਨੂੰ ਪੈਸੇ ਭੇਜੇ। 31 ਮਾਰਚ ਤੱਕ ਤੁਸੀਂ ਟੈਂਡਰ ਕਰਨੇ ਸੀਗੇ। ਕੰਮ ਤੁਸੀਂ ਨਾ ਕਰੋ ਔਰ ਦੋਸ਼ ਕੇਂਦਰ ਸਰਕਾਰ ਨੂੰ ਦਿਓਗੇ। ਜਦ ਤੁਸੀਂ ਕੰਮ ਨਹੀਂ ਕੀਤਾ, ਉਹ ਪੈਸਾ ਲੈਪਸ ਹੋਣਾ ਕਿ ਨਹੀਂ? ਵਾਪਸ ਜਾਏਗਾ ਹੀ ਜਾਏਗਾ ਕੇਂਦਰ ਨੂੰ। ਹੁਣ ਉਹ ਵਾਪਸ ਚਲੇ ਗਿਆ, ਇਹ ਵੀ ਕੇਂਦਰ ਸਰਕਾਰ ਦਾ ਕਸੂਰ ਹੈ? ਜੇ ਬਾਕੀ ਸੂਬਿਆਂ ਦੇ ਟੈਂਡਰ ਲੱਗ ਸਕਦੇ ਨੇ, ਬਾਕੀ ਸੂਬਿਆਂ ਦੇ ਵਿੱਚ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਸੜਕਾਂ ਬਣ ਸਕਦੀਆਂ ਨੇ, ਬਾਕੀ ਸੂਬਿਆਂ ਦੇ ਵਿੱਚ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਪੁਲ ਬਣ ਸਕਦੇ ਨੇ, ਤੇ ਪੰਜਾਬ ਸਰਕਾਰ ਕੋਲੋਂ ਪੁਲ ਕਿਉਂ ਨਹੀਂ ਬਣੇ? ਇੱਕ ਵੱਡਾ ਪ੍ਰਸ਼ਨ ਹੈ। ਔਰ ਮੈਨੂੰ ਅੰਦੇਸ਼ਾ ਹੈਗਾ ਕਿ ਅੱਜ ਤੱਕ ਕਦੀ ਹੋਇਆ ਕਿ ਕੇਂਦਰ ਵੱਲੋਂ ਪੈਸਾ ਆਇਆ ਹੋਵੇ ਤੇ ਸੜਕਾਂ ਦੀ ਮੁਰੰਮਤ ਨਾ ਹੋ ਪਾਈ ਹੋਵੇ, ਪੁਲ ਨਾ ਬਣ ਪਾਏ ਹੋਣ, ਟੈਂਡਰ ਨਾ ਲੱਗੇ ਹੋਣ ਔਰ ਤਿੰਨ ਵਾਰੀ ਟੈਂਡਰ ਲੱਗਣ ਤੇ ਰਿਜੈਕਟ ਹੋ ਜਾਣ, ਤੇ ਫਿਰ ਦਾਲ 'ਚ ਕੁਝ ਕਾਲਾ ਹੈ। ਮੇਰਾ ਦੋਸ਼ ਹੈ ਇਹਨਾਂ ਦੇ ਉੱਤੇ। ਕਿਆ ਕਿਤੇ ਇਹ ਗੱਲ ਤਾਂ ਨਹੀਂ ਕਿ ਕਿੰਨੇ ਪਰਸੈਂਟ ਦਿੱਲੀ ਵਾਲਿਆਂ ਨੂੰ ਦੇਣਾ ਤੇ ਕਿੰਨੇ ਪਰਸੈਂਟ ਪੰਜਾਬ ਵਾਲਿਆਂ ਨੂੰ ਦੇਣਾ ਦਾ ਫੈਸਲਾ ਨਾ ਹੋਇਆ ਹੋਵੇ? ਕਿਉਂਕਿ ਦਿੱਲੀ ਵਾਲਿਆਂ ਨੂੰ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਆਦਤ ਹੈ, ਅਸੀਂ ਦੇਖਿਆ ਉਹਨਾਂ ਦਾ ਕਿਸ ਤਰੀਕੇ ਨਾਲ ਲੀਕਰ ਸਕੈਮ ਸਾਹਮਣੇ ਆਇਆ, ਕਿਸ ਤਰੀਕੇ ਨਾਲ ਕਮਿਸ਼ਨ ਦਾ ਹਿੱਸਾ ਤੈਅ ਹੁੰਦਾ ਹੈ, ਕਿਸੇ ਨਾਲ ਕਿਸ ਤਰੀਕੇ ਨਾਲ ਪੇਬੈਕਸ ਹੁੰਦੀਆਂ ਨੇ। ਕਿਆ ਪੰਜਾਬ ਦੀ ਇਸ ਟੈਂਡਰਿੰਗ ਪਾਲਿਸੀ ਦੇ ਵਿੱਚ ਵੀ ਕਿਕਬੈਕਸ ਨੂੰ ਲੈ ਕੇ ਸੌਦਾ ਸਿਰੇ ਨਾ ਚੜ੍ਹਨ ਕਰਕੇ ਤਾਂ ਨਹੀਂ ਇਹ ਟੈਂਡਰ ਫੇਲ ਹੋਏ? ਨੁਕਸਾਨ ਕਿਹਦਾ ਹੋਇਆ? ਮੇਰੇ ਪੰਜਾਬ ਦਾ ਹੋਇਆ। ਪੰਜਾਬ ਦੇ ਵਿੱਚ ਗ੍ਰਾਮੀਣ ਸੜਕਾਂ 'ਚ, ਪੇਂਡੂ ਸੜਕਾਂ ਜਿਹੜੀਆਂ ਹੈਗੀਆਂ ਸਾਡੀਆਂ, ਟੁੱਟੀਆਂ ਪਈਆਂ ਨੇ। ਕਸ਼ਟ ਕੌਣ ਝੱਲ ਰਿਹਾ? ਮੇਰੇ ਕਿਸਾਨ ਵੀਰ ਝੱਲ ਰਹੇ ਨੇ। ਕਸ਼ਟ ਕੌਣ ਝੱਲ ਰਿਹਾ? ਤੁਸੀਂ ਮੇਰੇ ਵਰਗੇ ਭਰਾ ਜਿਹੜੇ ਉਧਰ ਜਾਂਦੇ ਨੇ ਪਿੰਡਾਂ ਵੱਲੋਂ, ਔਰ ਤੁਸੀਂ ਇਹਦਾ ਵੀ ਦੋਸ਼ ਕੇਂਦਰ ਸਰਕਾਰ ਨੂੰ ਦਿਓਗੇ?